ਬਿਰਹਾਮ ਸਿੰਘ ਸੰਧੂ ਦੀ ਲਿਖੀ ਹੋਈ ਕਿਤਾਬ ਵਰ੍ਹਿਆਂ ਪਿੱਛੋਂ ਮਨ ਦਾ ਸੱਚ। ਹਾਸੇ-ਹਾਸੇ ਵਿੱਚ ਪੁੱਤਰ ਨੇ ਆਪਣੇ ਮਨ ਦਾ ਸੱਚ ਆਖਿਆ, ਬਾਪੂ, ਸਾਰੀ ਉਮਰੇ ਤੂੰ ਵੀ ਕੁਝ ਨਾ ਕੀਤਾ, ਨਾਲ ਕਾਗਜ਼ਾਂ ਐਵੇਂ ਮੱਥਾ ਰਿਹਾ ਮਾਰਦਾ। ਇੰਨੀ ਕਹਿ ਕੇ ਹੱਸਦੇ-ਹੱਸਦੇ ਮੱਥੇ ਤੇ ਉਸ ਹੱਥ ਮਾਰਿਆ। ਕੋਲੋਂ ਮਾਂ ਤੁਣਕ ਕੇ ਬੋਲੀ, ਹੱਥ ਅਕਲ ਨੂੰ ਮਾਰ ਵੇ ਅੜਿਆ, ਮਾਰ ਬਣਾਈ ਤੇਰੇ ਪਿਓ ਨੇ ਇੱਜ਼ਤ ਇੰਨੀ, ਨਾਮ ਕਮਾਇਆ। ਜਿੱਥੇ ਜਾਵਾਂ ਹੁੱਬ ਕੇ ਦੱਸਾਂ, ਮਾਣ ਨਾਲ ਸਿਰ ਉੱਚਾ ਹੁੰਦਾ। ਮਾਤਾ, ਤੇਰੇ ਉੱਚੇ ਸਿਰ ਨੂੰ ਇੱਥੇ ਕੌਣ ਵੇਖਦਾ? ਕੀ ਕਰਨੀ ਏ ਫੋਕੀ ਇੱਜ਼ਤ, ਨਾਂ ਦਾ ਕੀ ਏ, ਨਾਵਾਂ ਕਿਤੇ ਕਮਾਇਆ ਹੁੰਦਾ। ਪਰਦੇਸਾਂ ਵਿੱਚ ਧੱਕੇ ਤਾਂ ਨਾ ਖਾਣੇ ਪੈਂਦੇ। ਵਿਟ-ਵਿਟ ਵੇਂਹਦੇ ਪਿਓ ਨੂੰ, ਕੋਈ ਸਮਝ ਨਹੀਂ ਪੈਂਦੀ, ਧੱਕੇ ਬਹੁਤੇ ਪੁੱਤਰ ਨੇ ਜਾਂ ਪਿਓ ਨੇ ਖਾਧੇ।